ਆਪਣੇ ਪੇ ਨੂੰ, ਸਤਿਗੁਰ ਕਬੀਰ ਜੀ, ਸਤਿਗੁਰ ਨਾਮਦੇਵ ਜੀ, ਸਤਿਗੁਰ ਸਧਨਾ ਜੀ ਨੂੰ ਤੇ ਸਤਿਗੁਰ ਰਵਿਦਾਸ ਮਹਾਰਾਜ ਨੂੰ ਸਤਿਗੁਰੂ ਮੰਨ ਲੈਂਦੇ, ਅੱਜ ਤੁਹਾਡੇ ਮੂੰਹ ਤੇ ਚਪੇੜਾਂ ਨਾ ਪੈਂਦੀਆਂ। ਜੇ ਤੁਸੀਂ ਮੰਨ ਲੈ, ਮੰਨਿ ਮੁਹਿ ਚੋਟਾ ਨਾ ਖਾਇ, ਮੰਨੇ ਜਮ ਕੇ ਸਾਥ ਨਾ ਜਾਏ, ਐਸਾ ਨਾਮ ਨਿਰੰਜਨ ਹੋਏ, ਜਿਹੜਾ ਨਾਮ ਗੁਰੂ ਨਾਨਕ ਨੇ ਸਤਿਗੁਰ ਰਵਿਦਾਸ ਮਹਾਰਾਜ ਤੋਂ ਲੈ ਕੇ ਆਂਦਾ। ਜੇ ਤੁਸੀਂ ਕਿਤੇ ਮੰਨ ਲੈਂਦੇ ਉਹਨੂੰ, ਅੱਜ ਤੁਹਾਡੇ ਮੂੰਹ ਤੇ ਚਪੇੜਾਂ ਨਾ ਪੈਂਦੀਆਂ। ਸ਼੍ਰੋਮਣੀ ਕਮੇਟੀ ਵਾਲਿਓ, ਤੁਹਾਡੀਆਂ ਕਰਤੂਤਾਂ ਦੇ ਕਰਕੇ ਤੁਹਾਡੇ ਚਪੇੜਾਂ ਪੈ ਰਹੀਆਂ ਅੱਜ। ਜਿਹੜੇ ਪੂਰੇ ਭਾਰਤ ਦੇ ਲੋਕ ਤੁਹਾਡੀ ਰਿਸਪੈਕਟ ਕਰਦੇ ਸੀ, ਕਿਉਂਕਿ ਤੁਸੀਂ ਅੱਜ ਤੁਹਾਨੂੰ ਜਿੱਦਾਂ ਆਪੇ ਬੀਜ ਆਪੇ ਹੀ ਖਾਓ, ਜੋ ਤੁਸੀਂ ਬੀਜਿਆ ਹੋਇਆ ਹੁਣ ਤੁਹਾਨੂੰ ਖਾਣਾ ਪੈ ਰਿਹਾ। ਔਰ ਤੁਹਾਨੂੰ ਖਿਲਾਉਣਗੇ ਕੌਣ? ਗੁਰੂ ਕੇ ਬੇਟੇ ਰੰਗਰੇਟੇ, ਰਵਿਦਾਸ ਸਮਾਜ, ਕਬੀਰ ਸਮਾਜ, ਨਾਮਦੇਵ ਸਮਾਜ ਤੇ ਮੁਸਲਮਾਨ, ਸਧਨਾ ਜੀ ਦਾ ਸਮਾਜ, ਬਾਬਾ ਫਰੀਦ ਜੀ ਦਾ ਸਮਾਜ, ਉਹ ਤੁਹਾਨੂੰ ਖਿਲਾਉਣਗੇ। ਪਰ ਤੁਹਾਡੀ ਆਦਤ, ਤੁਹਾਡੇ ਕਰਮ ਸਤਿਗੁਰ ਜੀ ਧੰਨਾ ਵਾਲੇ ਨਹੀਂ ਹੋਏ। ਬਹੁਤ ਲੋਕ ਨੇ ਜਿਹੜੇ ਸਤਿਗੁਰ ਜੀ ਧੰਨਾ ਵਰਗੇ ਹਜੇ ਬਹੁਤ ਕਰਮ ਕਰਦੇ।